ਸਾਰੀਆਂ ਮਸ਼ੀਨਰੀਆਂ ਜਿੰਨੀਆਂ ਤੁਸੀਂ ਦੇਖੋਗੇ ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੀ ਡਿਮਾਂਡ ਤੇ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਏ ਚੋਂ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। WhatsApp ਚਲਾਉਂਦੇ ਹੋ WhatsApp ਤੇ ਸ਼ੇਅਰ ਕਰ ਦਿਓ, ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, Facebook, Insta ਤੇ ਜਿੱਥੇ ਕਰ ਸਕਦੇ ਹੋ ਕਰ ਦਿਓ ਜੀ। ਤੇ ਜੇ ਕਿਸੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਇੱਕ ਵੀਡੀਓ ਪੂਰੀ ਵਧੀਆ, ਪੂਰੀ ਜਾਣਕਾਰੀ ਤੇ ਦਸ ਕੁ ਬਾਰਾਂ ਫੋਟੋਆਂ 'ਚ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਪੰਦਰਾਂ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਸਵਿਫਟ। ਸਵਿਫਟ ਗੱਡੀ ਆ, ਪੰਜਾਬ ਨੰਬਰ ਹੈ ਜੀ, ਸੈਂਟਰ ਲੋਕਿੰਗ ਹੈ ਤੇ ਸਿਲਵਰ ਰੰਗ ਦੀ ਗੱਡੀ ਆਪਣੇ ਕੋਲੇ ਆਹ ਪਹੁੰਚੀ ਹੈ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਪਈ ਹੈ, ਨਾ ਤਾਂ ਕੋਈ ਗੱਡੀ ਕਿਸੇ ਪਾਸੋਂ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੈ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਤੇ ਗੱਡੀ ਕੁੱਲ ਸੱਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਤੇ ਗੱਡੀ ਦਾ ਜਿਹੜਾ ਨੰਬਰ ਹੈ ਬਠਿੰਡਾ ਨੰਬਰ ਗੱਡੀ ਆ ਜੀ। ਤੇ ਸਾਰਾ ਕੁਝ ਵਧੀਆ ਗਾ, ਜਿੰਨੇ ਸ਼ੀਸ਼ੇ ਵਗੈਰਾ ਆਪਾਂ ਨੂੰ ਮਿਲਣਗੇ ਸਾਰਾ ਕੁਝ ਆਪਾਂ ਨੂੰ ਨਾਲ ਦਾ ਮਿਲੂਗਾ ਗੱਡੀ ਤੇ। ਕੋਈ ਪਾਰਟਸ ਇਹਦਾ ਨਾ ਤਾਂ ਬਦਲਿਆ ਹੋਇਆ, ਨਾ ਕੋਈ ਡੈਮੇਜ ਹੈ, ਨਾ ਕੋਈ ਕਿਸੇ ਪਾਸੋਂ ਟੁੱਟਿਆ ਭੱਜਿਆ। ਸਿਲਵਰ ਰੰਗ ਦੀ ਗੱਡੀ ਆ, ਰੰਗ ਪੂਰਾ ਵਧੀਆ ਪਿਆ, ਬੰਪਰ ਬੁੰਪਰ ਆਪ ਹੀ ਤੁਸੀਂ ਚੈੱਕ ਕਰ ਲਓ। ਨਾ ਤਾਂ ਕਿਸੇ ਪਾਸੇ ਕੋਈ ਡੈਮੇਜ ਹੈ, ਨਾ ਕੋਈ ਕਿਸੇ ਪਾਸੇ ਝਰੀਟ ਲੱਗੀ ਹੋਈ ਹੈ ਕੋਈ। ਵਧੀਆ ਮਾਲਕ ਨੇ ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਜੇਕਰ ਚਾਹੁੰਦਾ ਤਾਂ ਜਾ ਕੇ ਗੱਡੀ ਨੂੰ ਤੁਸੀਂ ਦੇਖ ਵੀ ਸਕਦੇ ਹੋ। ਤੇ ਕੋਈ ਗੱਲ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਹੋ ਮਾਲਕ ਨਾਲ ਤਾਂ ਨੰਬਰ ਕਰੋ ਨੋਟ, ਅਠਾਨਵੇਂ ਜ਼ੀਰੋ ਤੇਤੀ ਦਸ ਡਬਲ ਜ਼ੀਰੋ ਚਾਰ। ਤੇ ਸੈਕਿੰਡ ਜਿਹੜੀ ਗੱਡੀ ਲੈ ਕੇ ਪਹੁੰਚੀ ਆ ਫੋਰਡ ਦੀ ਫਿਗੋ, ਕਾਫੀ ਡਿਮਾਂਡ ਆ ਰਹੀ ਸੀਗੀ, ਬਾਰਾਂ ਮਾਡਲ ਲੈ ਕੇ ਪਹੁੰਚੇ ਆ, ਸੱਠ ਕੁ ਪੈਸੇ ਇਹਦੇ ਟਾਇਰ ਪਏ ਨੇ। ਡਿਮਾਂਡ ਰੇਟ ਦੀ ਗੱਲ ਕਰੀਏ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮੰਗ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਕਿਸੇ ਨੇ ਜਾ ਕੇ ਜੇ ਦੇਖਣੀ ਹੋਵੇ ਗੱਡੀ, ਚਲਾ ਕੇ ਦੇਖਣੀ ਹੋਵੇ ਤਾਂ ਮਾਲਕ ਦਾ ਏਰੀਆ ਅਬੋਹਰ ਹੈ, ਜਾ ਕੇ ਦੇਖ ਸਕਦੇ ਹੋ ਅਬੋਹਰ ਏਰੀਏ 'ਚ। ਇੱਕ ਪੰਤਾਲੀ ਡਿਮਾਂਡ ਲੈਸ ਵੈਸ ਹੋ ਜਾਊਗਾ। ਤੇ ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ, ਅੰਦਰ ਬਾਹਰੋਂ ਪੂਰੀ ਵਧੀਆ ਪਈ ਹੈ। ਕੋਈ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਕਰੋ, ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਚੁਰਾਨਵੇਂ ਛੇ ਸੌ ਅੜਤਾਲੀ ਸਤਾਈ ਨੌ ਸੌ ਤੀਹ। ਗੱਲਬਾਤ ਜਿਹੜੀ ਵੀ ਕਰਨਾ ਤੁਸੀਂ ਚਾਹੁੰਦੇ ਹੋ ਆਪੇ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ।
ਤੇ ਹੁਣ ਆਪਾਂ ਆਈ ਟੈਨ ਇੱਕ ਗੱਡੀ ਤੁਹਾਡੇ ਖਾਤਰ ਚਿੱਟੇ ਰੰਗ ਦੀ ਲੈ ਕੇ ਪਹੁੰਚੇ ਹਾਂ। ਆਈ ਟੈਨ ਗੱਡੀ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ, ਮੋਗੇ ਖੜੀ ਹੈ। ਕਿਸੇ ਨੂੰ ਪਸੰਦ ਆਈ ਹੈ, ਕੋਈ ਮੇਰਾ ਭਰਾ, ਮੇਰਾ ਵੱਡਾ ਬਜ਼ੁਰਗ, ਕਿਸੇ ਮੇਰੀ ਭੈਣ ਨੇ, ਕਿਸੇ ਮੇਰੀ ਮਾਤਾ ਨੇ ਗੱਡੀ ਖਰੀਦਣੀ ਹੋਵੇ ਜਾਂ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਟਰਾਈ ਲੈਣੀ ਹੈ, ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ ਤਾਂ ਤੁਸੀਂ ਜਾ ਕੇ ਦੇਖ ਲਿਓ। ਜਦੋਂ ਤੁਸੀਂ ਗੱਡੀ ਚਲਾਉਂਗੇ ਨਾਲੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਤੇ ਪੂਰੀ ਆਪਦੀ ਤਸੱਲੀ ਤੁਸੀਂ ਕਰ ਲਿਓ ਜੀ। ਮਾਲਕ ਦਾ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਗੱਡੀ ਨੌ ਮਾਡਲ ਹੈ, ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਗੱਡੀ ਦੀ। ਬਾਕੀ ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਨੰਬਰ ਸਕਰੀਨ ਤੇ ਹੈ ਚੁਰਾਸੀ ਤਿੰਨ ਸੌ ਸੱਤਰ ਜ਼ੀਰੋ ਸੱਠ ਸਤਾਈ, ਗੱਲਬਾਤ ਕਰ ਲਿਓ ਤੁਸੀਂ ਆਪੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ, ਨੰਬਰ ਹੈ ਜੀ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਤੇ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਆ ਆਪਣੇ ਕੋਲੇ ਭੇਜੋ, ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ। ਬਾਕੀ ਇੱਕ ਬੇਨਤੀ ਹੈ ਜੀ, ਜਦੋਂ ਕੋਈ ਵੀ ਮਸ਼ੀਨਰੀ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਆਪਣੇ ਕੋਲੇ ਭੇਜਿਆ ਕਰੋ। ਤੇ ਗੱਲਬਾਤ ਤਾਂ ਹੋ ਰਹੀ ਹੈ ਜੀ ਪੂਰੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ, ਕਮੈਂਟ ਲਾਜ਼ਮੀ ਕਰੋ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਕਰਦੇ ਹਾਂ ਜੀ ਸ਼ੁਰੂ। ਆਪਣੇ ਕੋਲੇ ਮਸ਼ੀਨਰੀਆਂ ਕਈ ਪਹੁੰਚੀਆਂ, ਗੱਡੀ ਵੀ ਹੈ, bullet ਵੀ ਹੈ। ਬਾਕੀ ਤੁਸੀਂ ਦੇਖੋ ਵੀਡੀਓ, ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗਦਾ ਜੀ। ਆਪਣੇ ਕੋਲੇ ਗੱਡੀ ਪਹੁੰਚੀ ਹੈ ਟੋਯੋਟਾ ਐਟੀਓਸ ਜੀ ਡੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਚੌਦਾਂ ਮਾਡਲ ਆਪਣੇ ਕੋਲੇ ਪਹੁੰਚੀ ਹੈ। ਗੱਡੀ ਡੀਜ਼ਲ ਤੇ ਹੈ, ਸੱਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਆ, ਟੱਚ ਸਕਰੀਨ ਵਗੈਰਾ ਅੰਦਰ ਲੱਗੀ ਹੋਈ ਹੈ ਤੇ ਅਰਜੈਂਟ sale ਕਰਨੀ ਹੈ ਜੀ, ਛੇਤੀ ਤੋਂ ਛੇਤੀ ਗੱਡੀ ਵੇਚਣੀ ਹੈ। ਮਾਲਕ ਦਾ ਏਰੀਆ ਐਸ ਬੀ ਐਸ ਨਗਰ ਹੈ ਜੀ। ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਗੱਡੀ ਦੇ ਮਿਲ ਜਾਣਗੀਆਂ। ਨਵੇਂ ਟਾਇਰਾਂ 'ਚ ਗੱਡੀ ਆ ਤੇ ਕੋਈ ਨੁਕਸ ਨਹੀਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਗੱਡੀ ਨੂੰ ਚਲਾ ਕੇ ਦੇਖਣਾ ਚਾਹੁੰਦੇ ਹੋ, ਤੁਹਾਨੂੰ ਮਾਲਕ ਦਾ ਏਰੀਆ ਮੈਂ ਦੱਸ ਹੀ ਦਿੱਤਾ। ਬਾਕੀ ਤੁਸੀਂ ਇੱਕ ਵਾਰੀ ਮਾਲਕ ਨੂੰ ਫੋਨ ਕਰਕੇ ਤੇ ਉਹ ਤੋਂ ਬਾਅਦ ਜਾ ਕੇ ਤੇ ਗੱਲਬਾਤ ਜਦੋਂ ਕਰ ਲਈ, ਮਾਲਕ ਜਦੋਂ ਹੋਏ ਘਰੇ ਤੁਸੀਂ ਜਾ ਕੇ ਦੇਖ ਲਿਓ ਤੇ ਮਾਲਕ ਨਾਲ ਤੁਹਾਡੀ ਗੱਲ ਹੋ ਜਾਏਗੀ ਸਿੱਧੀ। ਤੁਹਾਨੂੰ ਮਾਲਕ ਦਾ ਨੰਬਰ ਮੈਂ ਦੇ ਦੂੰਗਾ। ਬਾਕੀ ਡਿਮਾਂਡ ਦੀ ਗੱਲ ਕਰੀਏ ਤਾਂ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਵੀ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ।
ਤੇ ਜਿਨ੍ਹਾਂ ਦੀ ਗੱਡੀ ਹੈ ਜਿਹੜੇ ਮਾਲਕ ਨੇ ਚੁਰਾਨਵੇਂ ਇੱਕ ਸੌ ਸਤੱਤਰ ਤੇ ਛਿਆਲੀ ਤਿੰਨ ਸੌ ਚਾਲੀ ਮਾਲਕ ਦਾ ਨੰਬਰ ਹੈ। ਗੱਲਬਾਤ ਤੁਸੀਂ ਆਪੇ ਕਰ ਲਿਓ ਜਿਹੜੀ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਕਰਨਾ ਜੀ ਚਾਹੁੰਦੇ ਹੋ ਜੀ। ਤੇ bullet ਦੀ ਆਪਾਂ ਹੁਣ ਗੱਲਬਾਤ ਕਰਾਂਗੇ। ਆਪਣੇ ਕੋਲੇ bullet ਮਾਲਕ ਨੇ ਤੇਰਾਂ ਮਾਡਲ ਸਟੈਂਡਰਡ ਭੇਜੇਗਾ। Bullet ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ ਤੇ ਐਨ ਓ ਸੀ ਵਗੈਰਾ ਆਪਾਂ ਨੂੰ ਮਿਲ ਜੂਗੀ ਤੇ ਕੰਡੀਸ਼ਨ ਵਧੀਆ ਤੇ ਸਾਰਾ ਕੰਮ ਹੋਏਗਾ। ਮਾਲਕ ਜਿਹੜੇ ਆਪ ਨੇ bullet ਦੇ ਉਹ ਆਰਮੀ ਦੇ ਵਿੱਚ ਨੇ ਜੀ। ਡਿਮਾਂਡ ਇੱਕ ਲੱਖ ਦਸ ਹਜ਼ਾਰ ਰੁਪਈਆ। ਤੇ ਮਾਲਕ ਕਹਿੰਦੇ ਆ ਜੇ ਕਿਸੇ ਨੇ ਆਲਟੋ ਗੱਡੀ ਨਾਲ ਬਦਲਣਾ ਹੋਵੇ ਤਾਂ ਬਦਲ ਵੀ ਲੈਣਗੇ ਜੀ। ਬਾਕੀ ਮੁਕੇਰੀਆ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਪਹਿਲੀ ਕਿੱਕ bullet ਆਹ ਸਟਾਰਟ ਹੈ। ਸਾਰਾ ਕੰਮ ਟੋਟਲ ਇੰਜਨ ਤੋਂ ਲੈ ਕੇ ਉੱਪਰ ਨੀਚੇ ਦਾ ਸਾਰਾ ਇਹਨਾਂ ਨੇ ਕਰਵਾਇਆ ਹੋਇਆ। ਲੈਣ ਤੋਂ ਬਾਅਦ ਇੱਕ ਰੁਪਿਆ bullet ਨਹੀਂ ਭਾਲਦਾ ਹੈਗਾ। ਇੱਕ ਦਸ ਚੋਂ ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਨੰਬਰ ਅਠਾਨਵੇਂ ਪੰਜ ਸੌ ਪੰਜ ਤੇ ਉੱਨੀ ਦੋ ਸੌ ਅਠਾਰਾਂ, ਗੱਲਬਾਤ ਕਰ ਲਿਓ ਤੁਸੀਂ ਆਪੇ। ਕਿਸੇ ਨੇ ਤੋਰ ਕੇ ਦੇਖਣਾ ਤੋਰ ਕੇ ਵੀ ਦੇਖ ਲਿਓ ਜੀ। ਹੁਣ ਆਪਾਂ ਸਸਤੀ ਜੀ ਗੱਡੀ ਲੈ ਕੇ ਪਹੁੰਚੇ ਹਾਂ, ਜੈਨ ਗੱਡੀ ਆ, ਕਾਫੀ ਡਿਮਾਂਡ ਆ ਰਹੀ ਸੀਗੀ ਜੀ ਸਸਤੀ ਗੱਡੀ ਵਾਸਤੇ ਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਆਹ ਸ਼ਾਇਦ ਗੱਡੀ ਤੁਸੀਂ ਪਹਿਲਾਂ ਵੀ ਦੇਖੀ ਹੋਵੇ, ਪੰਜਾਬ ਨੰਬਰ ਜੈਨ ਗੱਡੀ ਆ, ਦੋ ਹਜ਼ਾਰ ਮਾਡਲ ਹੈ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ। ਫਰੀਦਕੋਟ ਤੋਂ ਪਹੁੰਚੀ ਹੈ ਗੱਡੀ ਤੇ ਇਹਨਾਂ ਨੇ ਛੇਤੀ sale ਕਰਨੀ ਹੈ ਜੀ ਮਜਬੂਰੀ ਕਰਕੇ। ਗੱਡੀ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ, ਮਾਲਕ ਦੇ ਘਰੇ ਖੜੀ ਹੈ। ਨੰਬਰ ਪਚੱਤਰ ਅੱਠ ਸੌ ਇਕਾਨਵੇਂ ਜ਼ੀਰੋ ਤਰਵੰਜਾ ਸੱਤਰ, ਗੱਲਬਾਤ ਜਿਹੜੀ ਵੀ ਕਰਨੀ ਆਪੇ ਕਰ ਲਿਓ। ਬਾਕੀ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਕਿਸੇ ਨੇ ਐਡ ਜੇ ਕਰਵਾਉਣੀ ਹੈ, ਉੱਪਰ ਹਰੇ ਜਿਹੇ ਅੱਖਰਾਂ 'ਚ ਆਪਣਾ WhatsApp number ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ, ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਕੇ ਜਾਇਓ ਜੀ।